ਬਿੱਲਾ ਦਾ ਸਾਰੇ ਪੰਜਾਬੀ ਇੰਡਸਟਰੀ ਨਾਲ ਪੱਲਾ ਸਾਹਿਬ ਦੀ ਬਹੁਤ ਸਾਹ ਹੈ ਔਰ ਬਹੁਤ ਪਿਆਰ ਤੇ ਬਹੁਤ ਨੇੜਤਾ ਸੀ ਸਾਰਿਆਂ ਨਾਲ ਔਰ ਜਿੱਥੇ ਇੰਡਸਟਰੀ ਨੂੰ ਐਡਾ ਵੱਡਾ ਘਾਟਾ ਪਿਆ ਹੈ ਬਿੱਲਾ ਦਾ ਸਾਰੇ ਪੰਜਾਬ ਨੂੰ ਹੀ ਘਾਟਾ ਪਿਆ ਹੈ ਔਰ ਪੰਜਾਬ ਦੇ ਹੁਣ ਤੱਕ ਦੇ ਬੈਸਟ ਕਮੀਡੀਅਨ ਬਸਟ ਐਕਟਰ ਨੇ ਹੋ ਤੇ ਸਾਡੇ ਲਈ ਤਾਂ ਸਾਡੇ ਫਾਦਰ ਸਮਾਰ ਨੇ ਬਹੁਤ ਪਿਆਰ ਦਿੱਤਾ ਉਹਨਾਂ ਨੇ ਸਾਨੂੰ ਤੇ ਬਹੁਤ ਬੰਦਪਾਗੀ ਖਬਰ ਹੈ ਮਿਹਰਬਾਨੀ ਜੀ ਆਖਰੀ ਮੁਲਾਕਾਤ ਕੋ ਦਿਖਾ ਦਿਓ ਜੀ ਹੋ ਗਿਆ ਜੀ ਮਹੀਨਾ ਡੇਢ ਖੰਡ ਹੋ ਗਿਆ ਜੀ ਉਦੋਂ ਪਰ ਕਾਫੀ ਠੀਕ ਹੋ ਰਹੇ ਸੀਗੇ ਤਾਂ ਇੱਕਦਮ ਹੀ ਸੱਡਨ ਹੋਇਆ ਸਾਨੂੰ ਤਾਂ ਐਕਸਪੈਕਟਡ ਨਹੀਂ ਸੀ ਨਵੀਂ ਫਿਲਮ ਦੀਆਂ ਤਿਆਰੀਆਂ ਚੱਲ ਰਹੀਆਂ ਸੀ ਬੜੇ ਖੁਸ਼ ਸੀਗੇ ਕੈਰੀਨ ਜੱਟਾ 4 ਦੀਆਂ ਤਿਆਰੀਆਂ ਸੀ ਉਹ ਬਹੁਤ ਖੁਸ਼ ਸੀਗੇ ਮਨ ਚੇਤਨੀ ਚੇਤਾਨੀਆਂ ਤਾਂ ਇੱਕਦਮ ਹੀ ਸਮਝ ਤੋਂ ਬਾਹਰ ਵਾਲੀ ਗੱਲ ਹੋਈ ਆ ਬਹੁਤ ਇੰਪਰੂਵ ਹੋ ਰਹੇ ਸੀ ਔਰ ਕਹਿੰਦੇ ਸੀਗੇ ਕਿ ਜਦ ਤੱਕ ਤਾਂ ਦਸੰਬਰ ਤੱਕ ਬਿਲਕੁਲ ਫਿੱਟ ਹੋ ਜਾਏ ਕਹਿੰਦੇ ਸੀ ਹਾਂ ਜੀ ਜੀ ਉਸ ਨੂੰ ਹੀ ਫਾਦਰਲੀ ਫਿਲਮ ਤੁਸੀਂ ਜੀ ਤੁਹਾਡੇ ਨਾਲ ਹਮੇਸ਼ਾ ਅਸੀਂ ਦੇਖਿਆ ਕਿ ਤੁਹਾਡਾ ਇੱਕ ਜਿਹੜੀ ਕੋਮੇਡੀ ਕਮੇਡੀ ਬਹੁਤ ਵਧੀਆ ਰਹੀ ਤੁਹਾਡੇ ਨਾਲ ਤੇ ਕੀ ਕਹਿਣਾ ਚਾਹੋਗੇ ਉਹਨਾਂ ਦੇ ਬਾਰੇ ਬਸ ਕਹੀ ਦਿੰਦਾ ਜੀ ਸਾਰਾ ਕੁਝ ਹੁਣ ਮੈਂ ਕਿਹਾ ਜੀ ক্লাস ਵਾਲਾ ਇੱਕ ਯਾਦ ਹੋਣਾ ਕਿ ਪੰਜਾਬੀ ਦੇ ਸੀ ਮਹਿਰ ਮਿੱਤਲ ਸਾਹਿਬ ਤੋਂ ਬਾਅਦ ਕਿ ਕਾਮੇਡੀ ਲੀਗ ਲਖ ਸਿਫਤਾ ਲਿਖਿਆ ਜੀ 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 ਉਸ ਤੋਂ ਬਾਅਦ ਦਰਜਾ ਭੱਲਾ ਜੀ ਨੂੰ ਬਿਲਕੁਲ ਬਿਲਕੁਲ ਇਹ ਇਸ ਬਦਲਾਅ ਨੂੰ ਤੁਸੀਂ ਕਿੰਨੇ ਚੰਗੀ ਬਿਲਕੁਲ ਭੱਲਾ ਸਾਹਿਬ ਨਾਲ ਕੋਈ ਵੀ ਮੈਨ ਲਾਦਾ ਇਦਾਂ ਦੀ ਸਕ੍ਰਿਪਟ ਜਦੋਂ ਅਸੀਂ ਕੈਰੀ ਜਟਾ ਵਗੈਰਾ ਫਿਲਮਾਂ ਲਿਖ ਦਿੱਤਾ ਅੱਧੀ ਤੋਂ ਜ਼ਿਆਦਾ ਭੱਲਾ ਸਾਹਿਬ ਦੇ ਨਾਲ ਬੈਠ ਕੇ ਸਾਰੀ ਚੀਜ਼ ਲਿਖਣੀ ਪੈਂਦੀ ਸੀ ਵੀ ਕਿੱਦਾਂ ਕੀ ਕਰੀ ਉਹਨਾਂ ਦਾ ਜਿਹੜਾ ਹਿਊਮਰ ਦਾ ਮਤਲਬ ਥਾਟ ਪ੍ਰੋਸੈਸ ਹੈਗਾ ਉਹ ਅਲੱਗ ਲੈਵਲ ਤੇ ਹੀ ਸੀਗਾ ਸੋ ਸਾਰੇ ਸੀਨਾਂ ਨੂੰ ਉਹ ਠੀਕ ਕਰਦੇ ਹੁੰਦੇ ਸੀਗੇ ਸ਼ੁਰੂ ਤੋਂ ਲੈ ਕੇ ਹੁਣ ਤੱਕ ਜਿੰਨੀਆਂ ਫਿਲਮਾਂ ਬਣੀਆਂ ਨੇ ਸੋ ਬਹੁਤ ਵੱਡਾ ਘਾਟਾ ਜੀ ਇਹ ਨਾ ਪੂਰਾ ਹੋਣ ਜਗਾ ਜਿਹੜੀ ਕੈਰੀਨ ਡੈਟਾ 4 ਵਾਸਤੇ ਲਾਈਟ ਨਾਲ ਜਿਹੜੀ ਕੈਰੀਨ ਡੈਟਾ 4 ਦੀਆਂ ਤਿਆਰੀਆਂ ਚੱਲ ਰਹੀਆਂ ਸੀ ਉਹਦਾ ਸ਼ੂਟ ਤੇ ਹੀ ਸੀਗਾ